ਕਿਹੜਾ? ਕਾਟਨ। ਕਾਟਨ ਦਾ ਕੱਪੜਾ।
ਸੋਹਣਾ
ਇਹ ਤਾਂ ਧੋਏ ਤੇ ਤਾਂ ਨਹੀਂ ਹੋਊਗਾ ਸਲਿੰਕ ਸਲੁੰਕ ਦਾ?
ਥੋੜਾ ਮੋਟਾ ਸੁੰਗੜੂਗਾ ਵੀ, ਉਹ ਹਿਸਾਬ ਨਾਲ ਧੋ ਕੇ ਹੀ ਸਵਾ ਲਿਓ।
ਹਾਂ।
ਦੇਖ ਲਓ।
ਹਨਾ, ਧੋ ਕੇ ਸਟਿਚ ਕਰ ਲਈਏ, ਫੇਰ ਤਾਂ ਨਹੀਂ ਸੁੰਗੜਦਾ ਨਾ।
ਲੈ ਲਓ ਫਿਰ, ਲੈ ਲਓ, ਕਿਹੜਾ ਲੈਣਾ ਕਲਰ?
ਤੁਸੀਂ ਇੱਕ ਨੂੰ ਕਹਿਤਾ ਨਾ ਲੈ ਲਓ, ਹੁਣ ਅੱਗੇ ਅੱਗੇ
ਬਸ।
ਵੀ ਹੋਰ ਸੋਹਣਾ ਲੈ ਲਈਏ।
ਆ ਵੀ ਡਾਰਕ ਕਲਰ ਠੀਕ ਆ।
ਡਾਰਕ ਕੇ ਰੰਗ ਦੇਖਣ ਨੂੰ ਕਹਿੰਦੀ ਵੀ ਰੇਂਜ ਕਿੱਥੇ ਹੋਊਗੀ ਸਾਰਿਆਂ ਦੀ।
ਕਿੰਨੇ ਸਾਰਿਆਂ ਦੀ ਕਿਆ ਮਤਲਬ, ਕਿੰਨੇ ਕੁ ਜਣਿਆਂ ਨੂੰ ਲੈਣੇ?
ਮੈਂ ਜੈਸਮੀਨ ਨੂੰ ਕਹਿੰਦੀ ਸੀ।
ਬਸ।
ਤੁਹਾਨੂੰ ਪੁੱਛਦੇ ਤੇ।
ਇੱਕ ਸੂਟ ਆਈ ਹੈ ਆਪਣੀ ਭਾਬੀ ਨੂੰ ਇਹ, ਹੁਣ ਇਹਨੂੰ ਜੈਸਮੀਨ ਵੀ ਯਾਦ ਆ ਗਈ, ਹੌਲੀ ਹੌਲੀ ਆਪ ਨੂੰ ਵੀ ਯਾਦ ਆ ਗਿਆ, ਸੁੱਖੋ ਭੈਣ ਜੀ ਵੀ ਯਾਦ ਆ ਗਈ।
ਚਲ ਐਂ ਕਰੋ, ਅਸੀਂ ਰਹਿਣ ਦਿੰਦੇ, ਤੁਸੀਂ ਮਾਸੀ ਨੂੰ ਦਵਾਓ, ਮਾਸੀ ਸਾਨੂੰ ਲੈ ਕੇ ਆਈਏ ਘੁਮਾਉਣ। ਮਾਸੀ ਤੂੰ ਲੈ ਆਪਣਾ ਇੱਕ ਸੂਟ।
ਬਾਅਦ ਚ ਆ ਕੇ ਦੇਖਦੇ ਆਂ।
ਚਲੋ ਫਿਰ।
ਇਹਦੇ ਨਾਲ ਬੱਚੇ ਦਾ ਨਾਮ ਰੰਗ ਨਾ ਉਤਰੇ ਇਹਦਾ ਵਿੱਚੋਂ। ਉਹ ਚੀਜ਼ ਦਿਖਾਈ। ਤੁਸੀਂ ਆਪ ਨੂੰ ਵੀ ਦੇਖ ਲੈਂਦੇ।
ਸ਼ੂਜ਼ ਰਿਮੂਵ ਕਰ।
ਆ ਵੀ ਨਹੀਂ ਚੱਲਣੀ, ਇਹ ਤਾਂ ਚੱਪਲਾਂ ਦੂਈਆਂ ਹੀ ਚੱਲਣੀਆਂ, ਬੱਦਰੀ ਵਾਲੀ।
ਬੱਦਰੀ ਵਾਲੀ ਦਿਖਾਈ ਜੈਂਟਸ।
ਹਾਂ, ਹੈ ਤਾਂ ਕਿੱਥੇ ਹੈ ਯਾਰ? ਹੈ ਸਹੀ ਹੈ।
ਬੱਦਰੀ ਵਾਲੀ ਉਹ ਦਿਖਾ ਦੇ।
ਹਾਂ। ਰਿਲੈਕਸੋ ਦੇ ਦੇ, ਰਿਲੈਕਸੋ ਦੇ ਦੇ ਯਾਰ।
ਹਾਂ, ਦੂਆ ਪਾ ਦੇ ਦੇ।
ਦੇਖ ਪਾ ਕੇ।
ਇਹਨੇ ਇੱਕ ਚੱਪਲ ਖੋਲੀ ਵੀ ਆ, ਉਹ ਪੈਰ ਦੀ ਚੱਪਲ ਦੇ ਦੇ।
ਹੁਣ ਵੀਰ ਜੀ ਅੰਦਰ ਕੱਢਣੀ ਪੈਣੀ, ਹੁਣ ਖੋਲੂਗਾ ਮੁੰਡਾ।
ਖੋਲ ਲਾ, ਹਵਾ ਲੱਗ ਜੇ ਯਾਰ।
ਹਾਂ, ਹਵਾ ਲੱਗ ਜੂਗੇ ਨਾ।
ਬੜੀ ਹੋ ਗਈ।
ਬੜੀ ਕਾਹਨੂੰ ਆ, ਠੀਕ ਹੈ।
ਬਿਲਕੁਲ ਸਹੀ ਆ। ਕਿੰਨੇ ਸੋਹਣੇ ਪੈਰ ਲੱਗਦੇ ਆ ਨਾਲੇ।
ਠੀਕ ਆ, 150 ਤੇ ਘੱਟ ਵੱਧ ਨਹੀਂ।
200 ਰੁਪਏ ਦੀ ਚੱਪਲ ਹੈ, 150 ਰੁਪਏ ਦੀ ਲਈ।
ਉਹ ਲੱਖ ਦੀ 120 30 ਰੁਪਏ ਦੀ ਚੱਪਲ ਮਿਲ ਜਾਂਦੀ ਹੈ ਨਾਲ।
ਉਹ ਲੈ ਲਓ, ਸਿੰਪਲ ਲੈਣੀ ਆ ਤਾਂ
ਚਲ ਆਹੀ ਦੇ ਦੇ, 150 ਦੀ ਦੇ ਦੇ। 1000 ਦੀ ਚੱਪਲ ਦੇ ਦੇ।
ਕਾਹਨੂੰ ਲੜਨਾ ਸੀ ਤੇਰੇ ਨਾਲ? ਚਾਚੇ ਨੂੰ ਵੀ ਲੈ ਲਓ।
ਮੇਰੇ ਕੋਲ ਹੈਗੀ ਆ ਜੀ।
ਅੱਛਾ, ਅੱਛਾ, ਅੱਛਾ। ਹਾਂ, ਪਾ ਲੈ ਸ਼ੂਜ਼ ਹੁਣ।
ਸਲੀਪਰ ਹੈ, ਸਲੀਪਰ।
ਸਲੀਪਰ ਦੇਖ ਲੈਂਦੇ ਆ।
ਪੈਣੇ ਨਹੀਂ, ਤੇਰੇ ਤੁਰਨ ਨੂੰ ਔਖਾ ਹੋਣਾ। ਜਦ ਤੈਂ ਪਹਾੜਾਂ 'ਚ ਨਾਨਕਿਆਂ 'ਚ ਜਾਣਾ, ਉੱਥੇ ਤੇਰੇ ਸਲੀਪਰ ਨਹੀਂ ਚੱਲਣ, ਉੱਥੇ ਆਹ ਸਿੰਪਲ ਚੱਪਲਾਂ ਚੱਲਣ।
ਹਾਂ, ਉਹ ਤੇ ਆ ਕੇ ਲੈ ਲਈ ਪਹਾੜਾਂ ਤੇ, ਕੋਈ ਗੱਲ ਨਹੀਂ।
ਮੈਂ ਵੀ ਤਾਂ ਹੀ ਸਿੰਪਲ ਚੱਪਲ ਦੇਖਣ ਲੱਗੀ ਆ।
ਮਾਮੀ ਨੂੰ ਵੀ ਪੁੱਛ ਲਓ।
ਮਾਮੀ ਨੇ ਨਹੀਂ ਚੱਪਲ ਲੈਣੀ, ਮਾਮੀ ਚੱਪਲ।
ਹਾਂ, ਲੈ ਦੱਸ, ਚੱਪਲਾਂ ਲੈ ਕੇ ਤੁਰ ਪਏ, ਪੈਸੇ ਦਿੱਤੇ ਨਹੀਂ।
ਉਹ ਗ੍ਰੇ ਦਿਖਾਈ।
ਕਿੰਨੇ ਕਿੰਨੇ ਨੂੰ ਇਹ? ਮਾਸੀ ਦੇਖੀ ਕਿੰਨੇ ਸੋਹਣੇ ਸੋਹਣੇ ਪਰਸ, ਲੈ ਕੇ ਤਾਂ ਦੇਖ। ਮਾਸੀ, ਉਹ ਚੱਕ ਜਿਹੜਾ ਵਾਲਾ ਏ।
ਇਹ ਜਿਹੀ ਆਇਆ ਤੇ ਮੇਰੇ ਕੋਲ, ਉਹ ਮੈਂ ਲੈ
ਮੇਰੇ ਵਾਲਾ ਲੈ ਲਈ, ਚੱਲ ਤੂੰ, ਕੋਈ ਗੱਲ ਮਦਾਨ ਹੈ। ਕਿੰਨੇ ਸੋਹਣੇ ਆ। ਚਲੋ ਫਿਰ, ਕੋਈ ਫਾਇਦਾ ਨਹੀਂ ਫਿਰ ਜਰਲਾ ਨਹੀਂ। ਆ ਦੇਖੋ, ਇੱਧਰ ਵੀ ਸੇਲ ਲੱਗੀ ਆ।
3XL ਆ। ਨਹੀਂ ਯਾਰ, ਇਹਦਾ ਸਾਈਜ਼ ਬਹੁਤ ਛੋਟਾ ਭਰਾ। ਮੇਰੀ ਸਿਹਤ ਤਾਂ ਦੇਖੋ, ਮੇਰੇ ਤੇ ਵੀ ਬੰਦਾ ਤਕੜਾ। ਉਸ ਸਾਈਜ਼ ਦੀ ਚਾਹੀਦੀ ਆ।
ਨਹੀਂ, ਇਹ ਵੀ ਘੱਟ ਲੱਗਦੀ ਆ।
11 ਸਾਲ ਦੇ ਬੱਚੇ ਦੀ ਹੋਊਗੀ। ਕਰਨ ਉਰੇ ਆ।
ਦੇਖ ਲਓ ਕਰਨ ਨੂੰ ਵੀ। ਨਹੀਂ, ਆ ਮੈਨੂੰ ਲੱਗਦੀ ਆ ਚਾਚੂ, ਜਿਹੜੀ ਤੁਹਾਡੇ ਹੱਥ 'ਚ ਆ। 4XL।
ਤੇਰੇ ਪਾਪਾ ਦੇ ਨਹੀਂ ਆਉਣੀ, ਮੇਰੇ ਆ ਜੂਗੀ।
ਪਾਪਾ ਨੂੰ ਕਿੰਨਾ ਚਾਹੀਦਾ ਏ? ਨਹੀਂ, ਪਤਾ ਤਾਂ ਲੱਗੇ ਵੀ 5th ਚਾਹੀਦਾ, 6 ਚਾਹੀਦਾ। ਆਹ ਕਲਰ ਬਹੁਤ ਵਧੀਆ ਹੈ ਯਾਰ, ਹਾਂ।
ਭਾਜੀ, ਸਾਡੇ ਢਿੱਡ ਬਾਹਰ ਨੂੰ ਨਾ, ਇਹਨਾਂ ਦਾ ਬਸ ਜਦ ਸਟ੍ਰੈਚੇਬਲ ਹੋ ਜਾਂਦਾ ਨਾ, ਫਿਰ ਢਿੱਡ ਜ਼ਿਆਦਾ ਹੀ ਚਮਕੀ ਜਾਂਦਾ।
ਤੁਹਾਡੇ ਖੁੱਲ੍ਹਾ ਹੀ ਹੋਊਗਾ ਫਿਰ।
ਬਾਜੀ, ਆ ਰੰਗ।
ਤੁਹਾਡੇ ਯਾਰ ਖੁੱਲ੍ਹਾ ਹੋਊਗਾ।
ਨਾਲੇ।
ਬਾਕੀ ਕੋਈ ਦਿੱਕਤ ਹੋਊ, ਬਦਲ ਵੀ ਦੇਵਾਂਗੇ, ਉਹ ਕੋਈ ਗੱਲ ਨਹੀਂ।
ਹਾਂ, ਕਿੰਨੇ ਦੀ ਆ?
ਇਹ 350 ਦੀ ਪੈਣੀ ਆਪਾਂ ਨੂੰ।
ਇਹਦੇ ਚ ਕਲਰ ਹੋਰ ਦਿਖਾ ਦੂੰਗਾ। ਇਹਦੇ ਚ ਆਹ ਡਿਜ਼ਾਈਨ ਚ ਘੋੜਾ ਜਿਹਾ ਲਈ ਫਿਰਦੇ ਜਿਹੜਾ ਆਹ।
ਇਹ ਵੀ ਸੋਹਣਾ ਹੈ।
ਹਾਂ,
ਕਲਰ ਇਹ ਵੀ ਸੋਹਣਾ, ਮੈਚੁਰ ਕੈਪਰੀ ਲੋਰ।
ਕਲਰ ਤਾਂ ਬਹੁਤ ਸੋਹਣੇ ਆ। ਅੱਛਾ,
ਪਾ ਕੇ ਦੇਖ ਲਵਾਂ ਇਹਨੂੰ, ਉਹ ਪੱਗ ਦੇ ਸਮੇਂ ਤੇ ਪੈ ਜਾਊਗੀ। ਕਿੱਥੇ ਹੈ ਜੀ ਤੁਹਾਡਾ ਉਹ
ਆਹ ਦੇਖੋ ਸਟੈਂਡਰਡ ਸਾਈਜ਼ ਐਕਸਲ ਵਾਲਾ,
ਚੇਂਜਿੰਗ ਰੂਮ
ਚੇਂਜਿੰਗ?
ਇੱਧਰ ਪਾਉ ਸਾਈਡ ਤੇ ਸਾਈਜ਼।
ਆਟੋ ਮੈਂ ਇੱਕ ਵਾਰ ਟਰਾਈ ਕਰਕੇ ਦੇਖਦਾ।
ਜਾਓ।
ਹਾਂਜੀ।
ਪੈ ਜਣੀ।
ਹਾਂਜੀ, ਉੱਚਾ ਬੋਲੋ।
ਹਾਂਜੀ ਪੁੱਤ, ਕੋ
ਕੋਈ ਨਾ ਅੰਕਲ।
ਆਓ ਜੀ,
ਲੰਨੇ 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 ਲੰਨੇ। ਆ ਦੇਖੋ, ਆ ਵੀ ਫੜਾਇਓ ਕਹਿੰਦੇ।
ਆ ਲੜਕੇ ਦੇ ਨਾਪ ਦੀ ਵੀ ਦਿਖਾਇਓ।
ਮੈਂ ਕੀ ਦਿਖਾਈ ਇਹਦੇ ਨਾਲ ਦੀ
ਮੈਨੂੰ ਆ ਲੱਗਦਾ
ਸ਼ੇਰਵਾਨੀਆਂ ਵੀ ਅਵੇਲੇਬਲ ਹੈ ਜੀ ਇਸ ਦੁਕਾਨ ਦੇ ਪਰ।
ਹਾਂ, ਰੋ ਨਾ
ਮਾਮੀ ਜੀ, ਤੁਸੀਂ ਬੜੇ ਸੁੰਨ ਜਿਹੇ ਹੋ ਕੇ ਬੈਠ ਗਏ।
ਨਹੀਂ ਫਿਰ।
ਨਹੀਂ, ਕਰਨ ਨੂੰ ਲੈਣੇ ਨਹੀਂ ਹੁਣ ਆਪਾਂ ਨੇ।
ਖੜ ਜਾਓ, ਦਿਖਾਉਣੇ ਆ, ਰੁਕ ਜਾ।
ਅੱਛਾ, ਕਹਿੰਦੇ ਓਕੇ।
ਚਾਚਾ ਦੇਖ ਲਵੇ। ਆਹਾ,
ਸਾਈਜ਼ ਦੇ ਪਾ ਕੇ ਲੈਣਾ।
ਸਾਈਜ਼ ਇਹਦਾ ਹੋਣਾ ਹੈ 36।
36।
ਕਲਰ ਹੋਰ ਦਿਖਾਇਓ ਡਾਰਕ ਜੇ।
ਜਸਮੀਨ, ਤੂੰ ਵੀ ਲੈ ਲੈ। ਬਸ
ਹਾਂ ਮਾਸੀ, ਇਹਨੇ ਆਪਣਾ ਕੱਢ ਲਿਆ ਸਾਈਜ਼ ਦੇ। ਕੋਈ ਗੱਲ ਨਹੀਂ। ਕਰਨਾ ਪਾ ਕੇ ਦੇਖ ਕਲਰ।
ਪੈ ਗਈ ਚਾਚੂ, ਬਿਲਕੁਲ ਫਿੱਟ ਹੈ।
ਖੋਲ ਕੇ ਪਾ ਕੇ ਦੇਖ। ਕਰਨਾ।
ਕਿੰਨੀ ਜੱਚਦੀ ਆ।
ਆਹੋ, ਡੈਡੀ ਨੇ ਵੀ ਤਾਂ ਪਾਈ ਆ।
ਉਧਰ ਦੇਖ ਕਿੰਨੀ ਜੱਚਦੀ ਆ ਡੈਡੀ ਦੇ।
ਮੜ ਜਾ ਕੇ ਹੋਏ ਨੂੰ।
ਕਰਨ, ਖੋਲ ਕੇ ਸ਼ਰਟ ਪਾ ਪੁੱਤ।
ਖੋਲ ਕੇ ਪਾ ਕੇ ਡਰਦਾ ਕਰੂੰ
ਚਲੋ
ਮੜ ਜਾ ਪੈਸਾ
ਪਾਓ ਖੋਲ ਕੇ ਤਾਂ ਟਰਾਈ ਕਰਕੇ ਦੇ ਫਟੇ ਜਾ।
ਖੋਲ ਕੇ ਪਾ ਕੇ ਦੇਖ।
ਮਿਰਰ
ਕਰ
ਸਾਡੇ ਸਾਰੇ ਦੇ ਕੇ ਆਂਦੇ, ਜਿੰਨੇ ਵੀ ਭਾਜੀ ਖੜੇ ਹੋਰੇ ਸਾਰੇ ਹੀ।
ਮੇਰਾ ਵੀ ਵਿੱਚੇ ਲੈ ਲਓ ਜੀ, ਉਹ ਵੀ ਬੜਾ ਜਿਹੜਾ
ਹਾਂਜੀ ਹਾਂਜੀ
ਵੀ ਅਸੀਂ ਆਹ ਸ਼ੌਪ ਤੇ ਗਏ ਸੀਗੇ।
ਹਾਂ
ਬਣਾ ਦੋ, ਬਣਾ ਦੋ। ਥੋੜੀ ਜਿਹੀ ਹੋਰ ਹੁੰਦੀ ਨਾ ਲੰਬੀ ਖੁੱਲੀ ਥੋੜੀ ਜਿਹੀ।
ਭਾਜੀ, ਸਾਈਜ਼ ਠੀਕ ਆ।
ਸਾਈਜ਼ ਤਾਂ ਠੀਕ ਹੈ ਜੀ, ਬਾਕੀ ਪਾਉਣ ਤੋਂ ਬਾਅਦ ਖੁੱਲ ਵੀ ਜਾਣਾ ਥੋੜਾ ਜਿਹਾ।
ਹਾਂਜੀ,
ਹਾਲੇ ਨਵਾਂ ਪੀਸ ਹੈ ਨਾ, ਇਹਨੇ ਮਾੜੇ ਲੂਜ਼ਿੰਗ ਵੀ ਲਊਗਾ ਪਾ ਕੇ। ਹੋਜਰੀ ਕੱਪੜਾ ਹੁੰਦਾ ਨਾ ਇਹ।
ਯਾਰ ਚਾਚੇ ਲੈ ਲਾ, ਬਹੁਤ ਸੋਹਣਾ ਲੱਗ ਰਿਹਾ ਸੱਚੀ।
ਚੱਲ ਹੋ ਗਿਆ, ਹੋ ਗਿਆ ਸਿਲੈਕਟ।
ਉਹ ਦੇਖੋ, ਉਹ ਜਿਹੜੀਆਂ ਉਹ ਕੱਢੀਆਂ ਹੋਰ ਵੱਡੇ ਸਾਈਜ਼ ਦੀਆਂ ਸਾਰੀਆਂ।
ਕੁੜੀ ਆ।
ਮੈਂ ਉਹ ਨਹੀਂ, ਉਹ ਮੈਨੂੰ ਕੱਪੜਾ ਸਹੀ ਨਹੀਂ ਲੱਗਿਆ, ਮੁਲਾਇਮ ਜਿਹਾ ਕੱਪੜਾ ਹੈ।
ਉਹ ਵੀ ਕੱਪੜਾ ਵਧੀਆ ਸੀ ਵੈਸੇ, ਪਾ ਕੇ ਦੇਖੋ, ਕੱਪੜਾ ਬਹੁਤ ਸ਼ਾਨਦਾਰ।
ਅੱਛਾ ਜੀ, ਕਰਕੇ ਦੇ ਦਾਂਗੇ ਟਰਾਈ ਉਹ ਵੀ।
ਕਰੋ ਕਰੋ ਟਰਾਈ। ਭਾਜੀ, ਸਭ ਨਾਲੋਂ ਬੜਾ ਸਾਈਜ਼ ਨਹੀਂ ਹੈਗਾ ਇਸ ਦੁਕਾਨ 'ਚ, ਸਭ ਨਾਲੋਂ ਬੜਾ।
ਉਹ ਵੀ ਹੈਗਾ, ਉਹ ਉੱਪਰ
ਬਸ ਠੀਕ ਆ,
ਕਰੋ ਚੈੱਕ।
ਚੱਲਦੇ ਆ, ਵਧੀਆ ਦਿਖਾਉਂਦੇ ਤੁਹਾਨੂੰ।
ਦਿਖਾ ਦੋ ਹੋਰ ਕਲਰ।
ਹਾਂ, ਮਾੜੇ ਜਿਹਾ ਦਿਖਾਓ, ਮੈਂ ਪਾਪਾ ਨੂੰ ਲੈ ਕੇ ਜਾਣੀ ਨਾ, ਉਹਨਾਂ ਦੇ ਸਭ ਨਾਲੋਂ ਬੜਾ ਸਾਈਜ਼ ਆਂਦਾ।
ਨਹੀਂ, ਉੱਪਰ ਦਿਖਾ ਦੇ ਵੱਡੇ 5 6 ਇਹਨਾਂ ਨੂੰ।
ਹਾਂ, ਓਕੇ, ਠੀਕ ਹੈ।
ਕਲਰ ਵਾਲੀ ਵੀ ਦਿਖਾ ਦਿਓ ਵੀਰ ਜੀ।
ਇਹ ਗੱਲਾਂ ਕਰੀ ਜਾਂਦੇ ਮਾਤਾ ਹੀ ਉਰੇ।
ਉਹ ਨੇਕੂ ਆ
ਬੱਲੇ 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 ਬੱਲੇ।
ਫੂਲ ਕਿੱਥੇ ਜਿਹਦੇ ਨਾਲ ਦੇ? ਹਲੋ ਜੀ, ਕਾਹ ਵੀ ਦੇਖਿਓ ਪਾ ਕੇ 5 XL।
ਇਹ ਕਲਰ ਮੈਲਾ ਹੋ ਜਾਂਦਾ ਹੈ।
ਆ ਰੱਖ ਦਿਓ ਉੱਥੇ, ਮੇਰਾ ਸਿਲੈਕਟ ਪੀਸ ਆ।
ਠੀਕ ਹੈ ਜੀ।
ਬੱਚਾ ਨਾ ਸਾਡਾ ਕੁਝ ਜ਼ਿਆਦਾ ਹੀ ਖਰਾਬ ਹੈ।
ਸਾਡਾ ਬੱਚਾ ਨਹੀਂ ਨਾ, ਸਾਡਾ ਖਰੂਦੀ ਆ।
ਤੁਸੀਂ ਧੋ ਤਾਂ ਦੇਣਾ ਮੇਰੇ
ਟੀ-ਸ਼ਰਟ ਦੂਈ ਪਾ, ਇਹਦਾ ਨੰਬਰ ਪਿਆ ਉਹ ਕਰਨਾ। ਚੱਲ ਚੇਂਜ ਕਰਕੇ।
ਲੈ।
ਇਹ ਨਹੀਂ ਚੱਲਣੀ ਯਾਰ।
ਕਿਹੜੀ ਜੀ?
ਆ ਚੱਲਦਾ ਕੱਪੜਾ ਬਾਰੇ।
ਉਹ ਦੂਆ ਪੀਸ ਦਿਖਾਏ, ਥੱਲੇ ਜਿਹੜਾ ਥੱਲੇ ਦਿਖਾਇਆ।
ਥੋੜੀ ਡਾਰਕ ਜੇ ਕਲਰ ਦਿਖਾ।
ਆ ਵੀ ਬੜੇ ਆ।
ਕਾ ਕਰ ਲਿਆ।
ਉਹ ਪਾ ਦੂਈ।
ਹੈਲੋ, ਪਲੇਨ ਹੈਗਾ ਇੱਕ
ਬੋਡੀ ਦਿਖਾਉਂਦਾ ਫਿਰਦਾ ਆਪਣੀ। ਪਾ ਛੇਤੀ ਦੇ ਕੇ।
ਨਾ ਲਵੇ ਤਾਂ ਸ਼ਰਟ ਫਿਰ।
ਪਲੇਨ ਹੈ 4XL।
ਇੱਕ ਫਿਰ ਆਹ ਕਰ ਦਿੱਤੀ, ਇਹ ਵੀ ਵਧੀਆ ਜੀ।
ਨਹੀਂ, ਇਹ ਤਾਂ ਟਾਇਟ ਆ ਯਾਰ,
ਉਹਨਾਂ ਨੂੰ ਵੱਡੀ ਦਿਖਾ ਦਿੰਦੇ ਹਾਂ ਉੱਪਰ।
ਇਹ 300।
ਭਾਜੀ ਰਹਿ ਗਈ।
ਟਾਇਟ ਆ ਤਾਂ ਆ
ਇਹ ਛੋਟੀ ਲੱਗਦੀ।
ਇਹ
ਉਦਾਂ ਵੀ ਟਾਇਟ ਆ ਇਹਦਾ
ਆ ਜਾਓ ਉੱਪਰ ਚੱਲਦੇ, ਤੁਹਾਨੂੰ ਵਧੀਆ
ਚੱਲਦੀ ਹੋਈ ਸ਼ਰਟ ਆ ਜੀ, ਚੱਕ ਵਾਲੀ ਹੈ ਪੂਰੀ।
ਆ ਕਿੰਨਾ ਸੋਹਣਾ ਕਲਰ ਹੈ।
ਦਿਖਾਉਂਦੇ ਟੀ-ਸ਼ਰਟ ਦੇ।
ਛੋਟੇ ਚੱਲਦੇ ਜੀ ਇਹ।
ਇਹ ਰਹਿਣੇ ਦਿਓ ਤੁਸੀਂ, ਮੈਨੂੰ ਆਹੀ ਦੇ ਦਿਓ ਰੰਗ।
ਚਲੋ ਇਹ ਰਹਿਣਾ
ਆਹ ਤਿੰਨੇ ਰੰਗ ਦੇ ਦਿਓ।
ਕੋਈ ਨਹੀਂ ਕਰ ਦੋ।
ਵਧੀਆ।
ਲਓ ਜੀ।
ਚਲੋ
ਕੈਪਰੀ ਦਿਖਾ ਦਿਓ ਉਹਦੇ ਨਾਪ ਦੀ ਛੱਤੀ ਨੰਬਰ।
ਇਹਨੂੰ ਐਂ ਕਰਾਂ ਮਾਰਨ ਨਾ ਕੈਪੇ ਲੈ ਗਿਆ, ਇਹ ਦੂਰ ਲਗਾ ਕੇ।
ਦੂਜੀ ਕਾਟਨ ਦੀ ਨਹੀਂ ਹੁੰਦੀ।
ਉਹ ਵੀ ਕਿਹੜਾ?
ਆ ਨੀਲਾ ਜਿਹਾ ਹਨਾ, ਆਹ ਕਲਰ ਸੋਹਣਾ।
ਤੇਰਾ ਵੀ ਠੀਕ ਆ।
ਚਾਰੇ ਕਲਰ ਸੋਹਣੇ ਆ।
ਤਿੰਨੇ ਲੈ ਲਓ।
ਇੱਕ ਆ ਵੀ ਤਾਂ ਗੱਡੀ ਹੋਵੇ।
ਇਹ ਆਉ ਨਹੀਂ ਆ, ਰਹਿਣ ਦੋ, ਆ ਠੀਕ ਆ ਕਲਰ ਆ ਰਹਿਣ
ਆ ਠੀਕ ਹੈ, ਬਸ ਆ ਰਹਿਣ ਦੋ।
ਲਓ ਜੀ।
ਤੁਸੀਂ ਹੁਣ ਕਮੀਜ਼ ਕਾਹਤੇ ਨਹੀਂ ਪਾਉਂਦੇ?
ਆ ਤਿੰਨੇ ਠੀਕ। ਮੈਂ ਟੀ-ਸ਼ਰਟ ਲੈਣੀ ਬ੍ਰਾਂਡਡ, ਇਹ ਕਹਿੰਦੇ
ਉੱਪਰ ਦਿੰਦੇ ਆ ਉਹਨਾਂ ਨੂੰ ਵਧੀਆ।
ਇੱਧਰ ਆਹ ਦੇਖ ਲਓ, ਇਹਦੇ ਨਾਪ ਦੀ ਦਿਖਾ ਟੀ-ਸ਼ਰਟ।
ਵੀ ਉੱਪਰ ਜਾਣਾ ਪੈਣਾ ਤੁਹਾਨੂੰ, ਉੱਥੇ ਮਿਲਣੀ ਆ।
ਰੱਬ ਪਰ ਨਹੀਂ ਆ, ਅਗਲੀ ਮੰਜ਼ਿਲ ਪਰ।
ਹਾਂ,
ਫਿਰ ਤੇ ਲੈਣਾ ਪੂਰਾ ਨਿੱਕਾ ਸੂਟ ਦੇ ਦਿੰਦੇ ਆ।
ਨਿੱਕਾ ਸੂਟ ਨਹੀਂ ਲੈਣਾ ਮੈਂ ਨਾ, ਕੈਪਰੀ ਆ ਟੀ-ਸ਼ਰਟ ਲੈਣੀ, ਉਹ ਸੋਹਣੀ ਲੱਗਦੀ
ਡੈਡੀ, ਦੀਦੀ, ਇੱਧਰ
ਜੇ ਐ ਨਾ ਹਲਾ ਇਹਨੂੰ, ਐ ਨਾ ਹਲਾ।
ਹੈ।
ਕੈਪਰੀ ਨਹੀਂ ਮਿਲੇ, ਕਲਰ ਟੀ-ਸ਼ਰਟਾਂ ਮਿਲਣਗੇ ਪ੍ਰੋਪਰ।
ਦੀਦੀ ਆਪਣਾ
ਟੀ-ਸ਼ਰਟ ਵਧੀਆ ਲੱਗੀ।
ਦਿਖਾਇਓ ਟੀ-ਸ਼ਰਟ।
ਆਪਣਾ ਨਾਪ ਲੈ ਲਿਆ।
ਉਹ ਦੇ ਦੋ ਇਹਨੂੰ ਭਾਈ, ਲਾ ਇਹਨੂੰ ਦੇ ਦੋ, ਲੈ ਆ ਲੈ ਪਾਤੀ ਇਹਦੇ ਚ ਬਸ।
ਕੈਪਰੀ ਫਿਰ ਮੈਂ ਉਧਰੋਂ।
ਇਹਨੂੰ ਦੋ ਪਹਿਲਾਂ, ਚੱਲ ਬਾਕੀ ਦਾ ਸਾਰੇ ਬਾਅਦ ਚ ਲਿਓ, ਪਹਿਲਾਂ ਇਹਨੂੰ ਦੋ ਸਮਾਰਾ।
ਸੁਬਹ ਕੱਪੜੇ ਲੈਣੇ।
ਇਹ ਸ਼ੁਭ ਨੂੰ ਲੈਣ ਲੱਗੇ ਆ।
ਹਾਂ, ਟੀ-ਸ਼ਰਟਾਂ ਗਰਮੀ 'ਚ ਨਾ ਠੀਕ ਰਹਿੰਦੀ ਹੈ ਬੱਚੇ
ਚਲੋ
ਇਹ ਤਾਂ ਗਰਮੀ ਵਾਲੇ ਬਹੁਤ ਵਧੀਆ ਚੀਜ਼ ਹੈ, ਕੋਟੀ ਵੇਚਣ ਦੀ।
ਦੀ।
ਚਲੋ ਕਰ ਲਓ ਪਸੰਦ, ਅਸੀਂ ਜਾਨੂੰ ਚਾਚੇ ਕੋਲ ਜਾ ਆਈਏ। ਆ ਲੱਗਦੀ ਆ ਪਾਪਾ ਦੇ ਆਉਣ ਨੂੰ।
ਕਰ ਦੇ ਨੂੰ
ਹਾਂ, ਇਸ ਹੋਰ ਉਹ ਤੋਂ ਵੀ ਉੱਪਰ ਸਾਈਡ
ਮਾੜਾ ਜਿਹਾ ਕਲਰ ਦੇਖੋ ਫਿਰ ਤੁਸੀਂ। ਨਹੀਂ ਆ ਤਾਂ ਖਾਸੀ ਖੁੱਲੀ ਅੰਨੇ ਨਹੀਂ ਹੈਗੇ।
ਭਾਈ ਉਹ ਛੋਟੇ ਇਹਨਾਂ ਦੇ ਆਦੇ ਪੁੱਤ ਵਿੱਚ ਪਾ ਦੇ।
ਆ ਠੀਕ ਲੱਗਦੀ ਆ ਮੈਨੂੰ।
ਨਾ ਦੇ ਪੁੱਤ ਜੀ।
ਕਲਰ ਦੇਖ ਕਿਹੜਾ ਲੈਣਾ ਉਹਨਾਂ ਵਾਸਤੇ।
ਕਲਰ ਥੋੜਾ ਜਿਹਾ ਠੀਕ ਜਿਹਾ ਲਓ, ਜਿਹੜਾ ਪਹਾੜਾਂ 'ਚ ਕੰਮ ਕਰਦੇ ਉਹਨਾਂ ਦੇ ਵੀ ਹੱਥ ਹੁੱਥ ਸਹੀ ਰਹਿਣ ਨਾ ਫਿਰ ਉਹ, ਨਹੀਂ ਤਾਂ ਛੇਤੀ ਉਹ ਮੈਲੀ ਹੋ ਜਾਣੀ।
3XL ਦੇ ਵਾਲੇ ਵਿੱਚ ਚੱਲੋ।
ਇਹ ਮੈਂ ਤਾਂ ਹੈਰਾਨ ਆ, ਕਿੰਨਾ ਖੁੱਲਾ।
ਸ਼ੁਭ ਨਾ ਆ ਗਈ ਹੋਵੇ।
ਦੇਖ ਲੈ ਉਹਨੂੰ, ਗਿਰ ਨਾ ਜਾਵੇ ਕਿਤੇ।
ਉਹਨਾਂ ਮੈਂ ਕਿਹਾ ਉੱਪਰ ਆਇਆ, ਉੱਪਰ ਹੀ ਥੱਲੇ ਰਹਿ ਗਿਆ ਯਾਰ। ਇਹ
ਸੋਹਣੇ ਆ ਉੱਪਰ ਵੀ ਸਾਰਾ ਸਮਾਨ।
ਲਾਏ ਉਹਦੇ ਤੋਂ ਬਾਅਦ
ਇਹ ਤਾਂ ਲਾਰਜ ਆ।
ਇਹਦਾ ਟੀ-ਸ਼ਰਟ ਦਾ ਆ ਲਓ ਜੀ, ਆਹ ਸਾਈਜ਼ ਦੇਖਿਓ ਤਾਂ।
ਆਹ ਠੀਕ ਲੱਗ ਰਹੀ ਮੈਨੂੰ ਇਹ, ਪਰ ਉੱਚੀ ਤਾਂ ਨਹੀਂ ਹੋਊਗੀ ਕਿ ਇਹ?
ਆ ਲਓ ਜੀ। ਨਾ ਨਾ, ਉੱਚੀ ਸਾਈਜ਼ ਵੱਡੇ ਹੀ ਨੇ। ਲਓ ਜੀ, ਦੇਖੋ, ਹੱਥ ਲਾਓ ਕੱਪੜੇ ਨੂੰ।
ਯਾਰ ਚਾਚੂ ਇਹ ਕੱਪੜਾ ਠੀਕ ਤਾਂ ਹੈ ਪਰ ਮੈਲਾ ਹੋ ਜਾਣਾ ਇਹ।
ਆਹ ਕਲਰ
ਆਹ ਲਾਈਟ ਲੱਗਦਾ, ਵਧੀਆ ਲੱਗਦਾ। ਆਹ ਜਚੂ ਨਾ ਪਰ।
ਲਓ ਜੀ, ਆ ਵੀ ਦੇ।
ਆਹੀ ਕਰ ਦੋ। ਕਿਆ ਕਾਟਨ ਹੈ, ਕੀ ਹੈ ਜੀ ਇਹ?
ਲਓ ਲਓ, ਉਹ ਤਾਂ 100% ਜੀ।
ਕਿਆ ਚੀਜ਼ ਆ ਇਹ?
ਇੱਕ ਆਹ ਦੇਖੋ ਟੀ-ਸ਼ਰਟ। ਲਓ।
ਇੱਕ ਤਾਂ ਕਰ ਦੋ, ਉਹ ਤਾਂ ਕੱਢੋ ਦੋ। ਇੱਕ ਮੈਨੂੰ ਆਹ ਗਲੇ 'ਚ ਦਿਖਾ ਯਾਰ, ਆਹ ਜਿਹੜਾ ਆਹ ਹੈ।
ਕਿਹੜੇ ਗਲੇ ਜੀ? ਗੋਲ ਗਲੇ ਤੇ ਗੋਲ ਗਲੇ ਦਾ।
ਹਾਂ, ਗੋਲ ਗਲੇ 'ਚ
ਉਹ ਗੋਲ ਗਲੇ ਡੱਬਾ ਦੇਖਦੇ ਨੇ, ਕੋਕੇਲ ਆਇਆ ਸੀਗਾ ਟੀ-ਸ਼ਰਟ ਵਾਲਾ ਯਾਰ ਇੱਕ।
ਡਬਲ ਐਕਸਲ ਆ।
ਫਰੀ ਵੀ ਹੋਊਗਾ ਦੇਖ।
3XL ਦੇਖ ਲੈ ਜੇ ਨਿਕਲਦਾ ਕੋਈ।
ਯਾਰ
ਇਹਦਾ ਕੱਪੜਾ ਵੀ ਬਹੁਤ ਪਿਆਰਾ ਇਹਦੇ 'ਚ।
ਡਬਲ ਆ ਜਾਊਗਾ।
ਡਬਲ ਨਹੀਂ ਆਉਣਾ ਭਰਾ ਮੇਰੇ ਯਾਰ ਮੇਰੇ। ਇੱਕ ਟੀ-ਸ਼ਰਟ ਦੇ ਦੇ ਬਸ ਮੈਨੂੰ।
ਜਿਹੜੇ ਸਾਈਜ਼ ਸਟੈਂਡਰਡ ਡਬਲ ਦਾ ਸਭ ਡੱਬਾ ਦਾ ਡਬਲ ਦਾ ਯਾਰ।
ਸਾਰੇ ਬੌਂਦਲੇ ਜੇ ਪਏ ਆ।
ਉਹ ਸਮਾਨ ਆਇਆ ਦੁਕਾਨ ਦੇ ਵਿੱਚ, ਅਪਸੈਟ ਹੋ ਜਾਂਦਾ ਇੱਕ ਵਾਰ ਰੱਖਣ ਲੱਗੇ, ਫਿਰ ਹੌਲੀ ਹੌਲੀ ਸੈਟਿੰਗ ਹੋ ਗਈ ਇੱਕ ਵਾਰ।
ਹਾਂ, ਇਸ ਕਰਕੇ।
ਸੇਲਾਂ ਚੱਲ ਰਹੀਆਂ ਨਾ ਜੀ ਉਹ।
ਹਾਂ, ਸੇਲਾਂ ਦਾ ਬਹੁਤ ਫਰਕ ਆ।
ਹੋਰ ਕੋਲਰ ਵੀ ਦਿਖਾ ਦੇ।
ਵਾਹਿਗੁਰੂ।
ਪਤਲੇ ਕੱਪੜੇ ਦੇ ਆ ਲਓ।
ਆ ਲੈ।
ਇਹਦਾ ਕਾਲਰ ਹੈ ਉੱਪਰ।
ਚਲੋ ਉਹ ਵੀ ਕੋਈ ਚੱਕਰ ਨਹੀਂ ਉਹ।
ਗੋਲ ਵਾਲਾ ਜੱਜ ਨਹੀਂ ਆ ਵੀ ਜੀ ਤੁਹਾਡੇ ਪੰਗੇ।
ਹਾਂ ਚਲੋ,
ਆ ਰੰਗ ਦੇ ਵਧੀਆ ਵਧੀਆ ਜੀ। ਮੇਨ ਜੱਜ ਦੀ ਕਾਲਰ ਵਾਲੀ ਹੋਈ।
ਹੂੰ।
ਮੈਂ ਗਲੇ ਦਾ ਤਾਂ ਦਾੜੀ ਦੇ ਥੱਲੇ ਆ ਜਾਣਾ ਜੀ, ਕਾਲਰ ਵਾਲੇ ਦਿਖਦਾ ਹੁੰਦਾ।
ਆ ਵੀ ਸੋਹਣਾ ਏ।
ਖੋਲ ਖੋਲ।
ਨਹੀਂ ਪਾ ਕੇ ਦੇਖ।
ਕਿੰਨੇ ਸੋਹਣੇ ਲੱਗਦੇ ਆ ਆਹ ਕਲਰ ਪਾ ਕੇ, ਐਨ ਫਿੱਟੋਂ ਫਿੱਟ ਐਂਡ।
ਉਹਨੂੰ ਨਾ ਥੋੜੀ ਬਹੁਤੀ ਇਹਦੇ ਤੋਂ ਸਪੇਸ ਚਾਹੀਦੀ ਹੈ ਖੁੱਲੀ ਜੀ।
ਫੁੱਲ ਤਾਂ ਵੈਸੇ ਪਾਉਣ ਤੋਂ ਬਾਅਦ ਜਾਣੀ ਨਹੀਂ ਗੱਡੀ। ਹਲੇ ਥੋੜੇ ਨਵੇਂ ਪੀਸ ਕਰਕੇ ਹੁੰਦੀ ਹੈ, ਪਾਉਣ ਤੋਂ ਬਾਅਦ ਲੂਜ਼ਿੰਗ ਲੈ ਲੈਣੀ ਇਹਨੇ। ਕਲਰ ਵਾਲਾ ਦੇਖੋ, ਸ਼ੀਸ਼ਾ ਲੱਗਿਆ ਸਾਹਮਣੇ, ਪੀਸ ਫਿਟਿੰਗ ਦੇਖੋ ਜਾ ਕੇ।
ਠੀਕ ਲੱਗਦੀ ਆ।
ਚੱਲ ਲੈ ਲੈ ਲੈ।
ਲੈ ਲਓ ਤੁਸੀਂ। ਉਹ ਦਿਖਾਇਓ ਗੋਲ ਗਲੇ 'ਚ। ਆਹ ਕਲਰ ਹੈਗਾ ਉਹਨਾਂ ਕੋਲ।
ਇਸ ਟੈਕਸੀ ਵਾਲਾ।
ਕਲਰ ਹੈਗਾ, ਇਹ ਕਲਰ 'ਚ ਚੇਂਜ ਕਰ ਦੋ ਬੇਸ਼ੱਕ।
ਆ ਜੀ ਦੇਖੋ ਤੁਹਾਡੇ ਵਿੱਚ।
ਦਿਖਾ ਦਿਓ। ਹਾਂ, ਇਹ ਮੈਨੂੰ ਮੋਟੀ ਲੱਗਦੀ ਆ ਦੇਖਣ ਨੂੰ।
ਇਹ ਕਾਟਨ ਹੈ, ਕੱਪੜਾ ਠੰਡਾ ਹੈ, ਕੂਲਿੰਗ ਤੇ।
ਉਹ ਬਾਹਰ ਨਹੀਂ ਆ ਗਈ, ਕੋਟ ਨਹੀਂ ਇਹ।
ਇਹ ਲੈ ਸਕਦੇ ਆ ਬਲੈਕ ਕਲਰ 'ਚ।
ਸਾਈਜ਼ ਵੀ ਸਹੀ ਹੋ ਗਿਆ।
ਬਲੈਕ ਬੌਸ ਦੀਆਂ ਤਾਂ ਤੇਰਾ ਪਾਪਾ ਪਾਈ ਫਿਰਦਾ, ਉਹਦਾ ਦੋ
ਰੰਗ ਹੋਰ ਰੰਗ ਤਾਂ ਹੋਰ ਦੇ
ਉਹਦਾ
ਟੀ-ਸ਼ਰਟਾਂ ਉਹਨਾਂ ਕੋਲ।
ਬਸ ਫਿਰ ਵੀ
ਹੋਰ ਡਿਜ਼ਾਈਨ ਮਿਲ ਜਾਣਗੇ, ਉਹਨਾਂ ਦਾ
ਰੰਗ ਹੋਰ ਦੇ।
ਹਾਂ,
ਆਰਟੀਕਲ ਨਹੀਂ ਹੈ ਜੀ।
ਚੇਂਜ ਕਰ ਦੋ ਫਿਰ।
ਆ ਲਓ।
ਆਹ ਠੀਕ ਲੱਗਦੀ ਆ ਇਹ।
ਲਓ ਜੀ, ਨਾਲੇ ਕੱਪੜਾ ਦੇਖੋ ਜੀ ਤੁਸੀਂ, ਫਲੈਕਸੀਬਿਲਿਟੀ ਕੱਪੜਾ ਹੈ, ਵਧੀਆ। ਲੋ ਚਾਰ ਰੰਗ ਮਿਲ ਗਏ ਲਾਈਟ।
ਆਹੀ ਕੱਢ ਦੋ,
ਲਓ ਜੀ, ਆਹ ਵੀ ਰੰਗ ਵਧੀਆ।
ਆਹ ਰੰਗਾਂ ਦੇ ਦੋ।
ਠੀਕ ਆ ਇਹ।
ਕਿਹੜਾ ਕਰਨਾ ਜੀ?
ਦੱਸੋ।
ਆਹੀ ਕੱਢ ਦੋ, ਉਹ ਕਰ ਦੋ, ਉਹ ਕਰ ਦੋ।
ਆਹ ਵਾਲਾ, ਨੀਚੇ ਵਾਲਾ ਬਸ ਠੀਕ ਆ।
ਕੈਪਰੀ ਵੀ ਹੈਗੀ, ਕੈਪਰੀ ਜੀ।
ਕੱਪ
ਕੱਪੜੇ।
ਲਓ ਦੇ ਪੁੱਤ, ਕੈਪਰੀ ਹੈ ਇਹ।
ਉਹ ਤਾਂ ਨਿਆਣਿਆਂ ਦੇ ਦੇਖੋ ਜਾ ਕੇ ਕੱਢੇ ਵੀ ਤਰ ਤਰਨ।
ਕੋਈ ਨਹੀਂ, ਕੋਈ ਨਹੀਂ, ਥੱਲੇ ਜਾਣਾ ਜੀ। ਹਾਂਜੀ, ਇਹ ਪਿਊਮਾ ਦਾ ਫੈਬਰਿਕ ਹੈ, ਬਹੁਤ ਵਧੀਆ ਕੱਪੜਾ, ਸਾਈਜ਼ ਵੀ ਐਨ ਸਟੈਂਡਰਡ ਹੈ ਜੀ ਤੁਹਾਡਾ, ਪੂਰਾ ਪ੍ਰੋਪਰ ਆਊਗਾ।
ਸੋਹਣੀ।
ਪੈਂਟ ਟਾਈਪ ਫਿਟਿੰਗ ਬਹੁਤ ਵਧੀਆ ਪੀਸ।
ਆਹ ਕਾਟਨ ਆਹ ਚੱਲਣੇ ਤੁਸੀਂ ਲੋਰਾਂ।
ਹਾਂਜੀ, ਵਧੀਆ ਲੋਅਰ। ਇੱਕ ਆਹ ਚਾਰਲੀ ਦਾ ਲੋ, ਹਲੋ ਚਾਰਲੀ ਦਾ।
ਲੋਰ ਯਾਰ, ਇੱਕ ਨਾ ਇੱਕ ਕੱਪੜਾ ਆਉਂਦਾ ਨਾ ਕਿ ਹਰ ਗਰਮੀਆਂ ਦੇ ਹੀ ਆ ਉਹ, ਪਰ ਉਹ ਆਹ ਨਹੀਂ ਹੈਗਾ ਉਹ ਕੱਪੜਾ ਨਾ ਉਹਦਾ ਕਲਰ ਵੀ ਨਹੀਂ ਫਿੱਟਦਾ, ਉਹਦਾ ਕਲਰ ਵੀ ਨਹੀਂ।
ਹਾਂਜੀ ਹਾਂਜੀ, ਮੋਟਾ ਹੁੰਦਾ ਥੋੜਾ, ਮੋਟਾ ਹੁੰਦਾ ਥੋੜਾ, ਮੋਟਾ ਹੁੰਦਾ।
ਹਾਂ
ਹਾਂ,
ਕਣਵਾ ਜਿਹਾ ਹੁੰਦਾ ਉਹ ਲੋਰ।
ਹਾਂ
ਉਹ ਵੀ ਦੇ ਦਿੰਦੇ ਜੀ।
ਉਹ ਦਿਖਾਇਓ ਮੜੇ ਭਾਜੀ, ਉਹ ਦਿਖਾਓ।
ਉਹ ਠੀਕ ਦੇਖੋ, ਇਹ ਚ ਨਾ ਦੇਖੋ।
ਕੱਪੜੇ ਵੀ ਦਿਖਾ ਰਹੇ।
ਹਾਂ,
ਟੀ-ਸ਼ਰਟਾਂ ਕਿਹੜੀਆਂ ਡਿਸਾਈਡ ਕਰੀਆਂ?
ਇੱਕ ਤਾਂ ਆਹ ਲੱਤੀ ਹੈ ਮੈਂ, ਇੱਕ ਤਾਂ ਪਿੰਕ
ਟੀ ਸ਼ਰਟ ਦਾ ਦੂਰ ਹੈ ਜੀ।
ਆਹੀ ਰੰਗ ਮਸ਼ਹੂਰ ਹੈ ਤੁਹਾਡਾ ਇੱਕ ਤਾਂ।
ਪਿੰਕ ਆ ਬਾਈ ਵਾਸਤੇ ਲੈ ਲਈ।
ਆ ਪਿੰਕ ਨਹੀਂ ਹੈਗੀ ਆਹ।
ਨਹੀਂ, ਹੋਰ ਰੰਗ ਕੱਢੇ ਹੋਣੇ ਵੀਰ ਜੀ ਉਹਨਾਂ ਨੇ।
ਆ ਕਿਹੜਾ ਉਹ ਰੰਗ ਤਾਂ ਬਥੇਰੇ ਪਏ ਆ ਉਹਦੇ ਰੰਗਾਂ ਦਾ ਪਤਾ ਪਸੰਦ ਜਿਹੜੀ ਮੈਨੂੰ ਆ ਗਈ ਮੈਂ ਉੱਪਰ ਲੈ ਲਈ ਉਹ।
ਸਾਨੂੰ ਇਹੀ ਪਸੰਦ ਆਈ ਅਸੀਂ।
ਇੱਕ ਹੈ ਉਮਰ ਬੱਟੇ
ਆਹ ਦੇਖੋ ਜੀ ਕੱਪੜੇ ਆਹ ਵੀ ਇੱਕ।
ਆਹ ਦੇਖੋ ਬਲੈਕ ਕਿੰਨੀ ਸੋਹਣੀ ਸੀ। ਸੁਣਦੇ ਨਹੀਂ।
ਹਲੋ
ਯਾਰ ਸੱਚੀ ਇਹ ਮੈਨੂੰ ਬਹੁਤ ਸੋਹਣੀ ਲੱਗਦੀ ਆ ਲੋਰ।
ਹਲੋ,
ਇਹ
ਆਹ ਲੋਰ
ਮੈਨੂੰ ਬਹੁਤ ਸੋਹਣੀ ਲੱਗਦੀ, ਮੇਰੀ ਫੇਵਰੇਟ ਆ ਨਾ ਇਹ। ਮੈਨੂੰ ਜੇਬਾਂ ਵਾਲੀ ਪਸੰਦ ਹੈ, ਤਾਂ ਕਰਕੇ ਕਹਿਨੀ ਆ।
ਨਾ ਨਾ ਨਹੀਂ ਨਹੀਂ ਨਹੀਂ, ਆਹ ਲੋਰ ਨਹੀਂ।
ਹੁਣ ਜੇਬਾਂ ਦੇ ਦੇਣੇ ਥੱਲੇ ਹੈਗੀਆਂ।
ਹਾਂ, ਮੈਂ ਜੇਬਾਂ ਵਾਲੀ ਲੈਣੀ ਥੱਲੇ ਤੇ।
ਉਹਦਾ ਫਿਰ ਇੱਕ ਕੱਪੜਾ ਹੋਰ ਆ ਯਾਰ ਉਹ।
ਉਹ ਕੱਪੜਾ ਉਹਦਾ ਕੱਢ ਦੇ ਤੇ ਨਟ ਨੂੰ ਛੱਡ, ਉਹ ਤੇ ਨਟ ਦਾ ਕੱਢ ਦੇ, ਅੰਦਰਲੇ ਪਾਸੇ ਆ ਜਾ,
ਹਾਂ ਦਿਖਾ ਕਿਹੜਾ।
ਆਹ ਸੋਹਣਾ ਲੱਗਿਆ ਮੈਨੂੰ।
ਡੈਨਮ ਤੇ ਲੱਗਿਆ ਹੋਇਆ।
ਬਲੈਕ ਕਲਰ ਨਹੀਂ ਮੈਂ ਪਾਉਂਦਾ ਹੈਗਾ।
ਬਲੈਕ ਕਲਰ ਫੇਵਰੇਟ ਹੈ, ਬਲੈਕ ਕਲਰ ਮੈਂ ਪਾਉਂਦਾ ਨਹੀਂ।
ਭਲਾ ਪੱਗ ਵਧੀਆ ਲੱਗਦੀ ਮੈਨੂੰ ਬਲੈਕ ਕਲਰ ਦੀ। ਆ ਟੀ-ਸ਼ਰਟ ਕਰ ਲਈ ਬਾ ਇੱਕ ਸਿਲੈਕਟ ਬਹੁਤ ਆ। ਇੱਕ ਥੱਲੇ ਪਿੰਕ ਕਲਰ ਦੀ ਲਿੱਤੀ ਹੋਈ ਹੈ
ਇੱਕ ਆਹ
ਇਹਦਾ ਬਾਈ ਦੇ ਨਾਪ ਦੀ ਆ।
ਹਾਂ ਦੇਖਿਓ ਦੇਖਿਓ, ਖੋਲਿਓ ਇੱਕ ਮਿੰਟ ਖੋਲਿਓ। ਆਹ ਝੋਲਾ।
ਆਹ ਦਿਖਾ ਦਿਓ। ਆਹ ਲਓ ਜੀ, ਆਹ ਚੀਜ਼ ਲੈ ਕੇ ਜਾਓ, ਸਭ ਤੋਂ ਵਧੀਆ ਕੁਆਲਿਟੀ ਹੈ ਜੀ। ਇੱਕ ਵਾਰ ਤੁਸੀਂ ਲੈ ਕੇ ਦੁਬਾਰਾ ਮੰਗਣੀ ਆ ਕੇ ਚੀਜ਼ ਇਹ। ਲਾਓ ਹੱਥ ਕੱਪੜੇ ਨੂੰ, ਪੈਂਟ ਦਾ ਹੀ ਕੰਮ ਦਿੰਦੀ ਹੈ ਇਹ, ਨਿੱਜੀ ਹੁੰਦਾ। ਲੈ ਲਓ।
ਪਰ ਹੈ ਜ਼ਿਆਦਾ ਖੁੱਲੀਆਂ ਕੁਛ ਲੱਗਦੀਆਂ ਮੈਨੂੰ ਇਹ
ਨਹੀਂ, ਖੁੱਲੀ ਨਹੀਂ ਹੈਗੀ ਤੁਹਾਡੇ ਇਹੀ ਆ।
ਇਹਦੀ ਰੇਂਜ ਕਿੰਨੀ ਕਾ ਭਾਜੀ?
ਇਹ 1199 ਜੀ ਪ੍ਰਿੰਟ ਆ ਲੱਗੇ ਹੋਏ।
ਯਾਰ। ਮੇਰੇ ਕੋਲ ਹੁਣ ਉਹਦੀ ਫੋਟੋ ਹੋਣੀ ਹੈ ਫੋਨ 'ਚ, ਇੱਕ ਮਿੰਟ ਖੜ੍ਹ ਜਾ।
ਕਰੋ ਚੈੱਕ।
ਆਹ ਲਓ।
ਪਤਾ ਕਲਰ ਇਹਨਾਂ ਦਾ ਫਿੱਟ ਜਾਂਦਾ, ਫਿਰ ਮੁੜ ਕੇ ਉਹ ਚੀਜ਼ ਨਹੀਂ ਰਹਿੰਦੀ।
ਤੁਸੀਂ ਇੱਕ ਵਾਰ ਲੈ ਕੇ ਤਾਂ ਜਾਓ।
ਸਾਡੇ ਤਾਂ ਰੈਗੂਲਰ ਹੀ ਪੈਂਦੀ ਹੈ ਜਿਹੜੀ।
ਮੈਂ ਸਮਝ ਗਿਆ, ਤੁਸੀਂ ਇੱਕ ਵਾਰ ਸਾਡਾ ਪੀਸ ਲਿਆ ਕੇ ਵਰਤ ਕੇ ਦੇਖੋ ਜੀ।
ਹਾਂ
ਜੇ ਰੰਗ ਖਰਾਬ ਹੋ ਗਿਆ, ਪੀਸ ਸਾਡਾ ਹੋਊਗਾ, ਨਵਾਂ ਦਵਾਂਗੇ।
ਠੀਕ ਹੈ।
ਹੋਰ ਦੱਸੋ, ਤੁਹਾਡੀ ਰਿਕਾਰਡਿੰਗ ਹੋ ਰਹੀ ਹੈ ਨਾਲੇ।
ਹੂੰ
ਪ੍ਰੂਫ ਆ।
ਹਾਂ, ਸਿੱਧੀ ਗੱਲ ਹੈ।
ਬਿਲਕੁਲ ਸਹੀ ਹੈ, ਦੇਖ ਲਓ ਫਿਰ।
ਇੱਕ ਪੀਸ ਲੈ ਕੇ ਜਾਓ ਮੇਰਾ, ਵਰਤ ਕੇ ਦੇਖੋ,
ਆਹ ਲੈ ਲਓ ਫਿਰ।
ਨਹੀਂ, ਬੰਦ ਮੂਰੀ ਵਾਲਾ ਨਹੀਂ ਹੈਗਾ ਥੱਲੇ ਤੇ, ਜਿਹੜੀ ਉਹ ਇਲਾਸਟਿਕ ਪਈ ਵੀ ਹੁੰਦੀ ਹੈ।
ਬਲੂ ਲੈ ਲਓ। ਹਾਂ, ਗੱਲ ਪਲਾਸਟਿਕ ਵਾਲਾ ਹੈਗਾ ਕੋਈ
ਖਿੱਚ ਕੇ ਦਿਖਾਓ ਪਹਿਲਾਂ।
ਨਾ ਨਾ, ਉਹ ਤਾਂ ਦੂਆ ਹੋ ਗਿਆ ਨਾ ਸਟ੍ਰੈਚੇਬਲ।
ਨਹੀਂ, ਮੂਰੀ ਦਾ ਘੱਟ ਹੈ।
ਹਾਂ ਹਾਂ,
ਫਿਰ ਇਹੀ ਲੈ ਲਓ ਇੱਕ ਕੰਨੇ।
ਇੱਕ ਲੈ ਲਓ, ਪਾ ਕੇ ਦੇਖੋ ਲਓ ਇੱਕ, ਤੁਸੀਂ ਦੁਬਾਰਾ ਮੰਗੋਗੇ ਆ ਕੇ।
ਉਹਦਾ ਖੁੱਲੀ ਬਹੁਤ ਹੈ, ਦੇਖਿਓ ਲਾ।
ਖੁੱਲੀ ਨਹੀਂ ਹੈਗੀ, ਮੈਂ ਕਿਹਾ
ਥੋੜਾ ਸਰਕ ਦਾ ਸਾਈਜ਼
ਤੁਸੀਂ ਪਾ ਕੇ ਤਾਂ ਦਿਖਾਓ।
ਪਾ ਕੇ ਦੇਖ ਲਓ।
ਮਤਲਬ ਇਹ ਨਹੀਂ ਲਾ, ਮੈਂ ਤਾਂ ਇੱਥੇ ਹੀ ਲਾ ਦਿੰਦਾ ਨਾ, ਕਿੱਥੇ ਪਹੁੰਚ ਗਈ ਮੇਰੇ ਇਹ।
ਚਲੋ ਚਲੋ ਐਂ ਕਰੋ, ਪਾ ਕੇ ਦੇਖੋ ਨਾ।
ਯਾਰ ਫਿਰ ਨਸ।
ਲੰਬਾਈ ਦਾ ਸੈੱਟ ਹੋ ਜੂਗੀ।
ਜੇ ਲੰਬਾਈ ਵੀ ਮੈਂ ਸੈੱਟ ਕਰ, ਉਹ ਵੀ ਖੁੱਲੀ ਜਿਹੀ ਚੰਗੀ ਨਹੀਂ ਲੱਗਦੀ ਹੈਗੀ, ਫਿਟਨੈਸ ਤੇ ਸਹੀ ਲੱਗਦਾ ਕੰਮ।
ਮੈਂ ਕਿਹਾ ਤੁਸੀਂ ਪਾ ਕੇ ਤਾਂ ਦੇਖੋ ਪੀਸ।
ਭਾਜੀ ਮੈਨੂੰ ਆਪ ਦੇਖੋ, ਜੇ ਤਾਂ ਮੇਰੇ ਮਨ ਨੂੰ ਲੱਗੇ ਫਿਰ ਤਾਂ ਮੈਂ ਪਾਵਾਂ।
ਚਲੋ ਆਹ
ਲੱਗਦੀ ਨਹੀਂ ਨਾ ਮਨ ਨੂੰ।
ਗੱਲ ਤਾਂ ਮੇਰੇ ਮਨ ਨੂੰ ਨਹੀਂ ਲੱਗੀ ਆ ਵੀ ਨਹੀਂ।
ਚੀਜ਼ ਇਹ ਚ ਦਿਖਾਵਾਂ ਹੋਰ।
ਨਹੀਂ, ਮੈਂ ਤੁਹਾਨੂੰ ਦੱਸਿਆ ਨਾ, ਮੇਰੇ ਕੋਲ ਤਿੰਨ ਲੋਰਾਂ ਹੈ, ਉਹ ਥੱਲੇ ਤੇ ਬੰਦੇ ਆ ਬਸ। ਆਹ ਸਿਸਟਮ ਸਪੋਰਟਸ ਸ਼ੂਜ਼ ਪਾ ਲਾ ਆਪਣੀ ਬਸ, ਬਾਦਾ ਜ਼ਿਆਦਾ ਚੱਕਰਾਂ 'ਚ ਪੈਣ ਦੀ ਲੋੜ ਹੀ ਨਹੀਂ।
ਉਹੀ ਚੀਜ਼ ਪਸੰਦ ਆ।
ਉਹ ਦੇ 3-6 ਜੀ।
ਵੀਰ ਦੇਖ।
ਉਹੀ ਗੱਲ, ਮੇਰੇ ਮਨ ਨੂੰ ਲੱਗੇ ਫਿਰ ਮੈਂ ਲਵਾਂ।
ਕੋਈ ਨੀ, ਉਹ ਵੀ ਲੱਭ ਲੈਂਦੇ। ਖੋਲ ਦੇ ਉੱਥੇ, ਖੋਲ ਦੇ।
ਨਹੀਂ ਨਹੀਂ, ਰਹਿਣ ਦੇ, ਰਹਿਣ ਦੇ, ਰਹਿਣ ਦੇ।
ਦੇਖ ਤਾਂ ਲਓ ਜੀ ਕਿੰਨਾ।
ਉਹ ਤੂੰ ਸਮਝਦਾ ਨਹੀਂ ਯਾਰ, ਜਿਹੜੀ ਤੈਨੂੰ ਚੀਜ਼ ਕਹਿੰਦਾ ਨਾ, ਇਹਦਾ ਪੈਂਟਾਂ ਤੇ ਆ ਗਏ, ਉਹਦੇ ਦਾ ਥੱਲੇ ਉਹਦੇ ਤੇ ਬੰਦ ਆ ਉਹ, ਬਸ ਲਾਸਟਿਕ ਆ ਉਹਦੇ, ਜਿਹਨੂੰ ਪੈਰ ਕੱਢ ਲਾ, ਬੰਦ ਆ ਉਹ।
ਪੈਂਟਾਂ ਵਗੈਰਾ ਤਾਂ ਪਾਉਂਦੇ ਨੇ।
ਬਸ ਸਾਡੀ ਗਰਾਰੀ ਅੜ ਗਈ, ਅਸੀਂ ਉਹੀ ਲੈਣਾ।
ਚੱਲ ਛੱਡ, ਆਹੀ ਲੈ ਲੈ, ਟੀ-ਸ਼ਰਟਾਂ ਹੋਰ ਵੀ ਲੈ ਲਈਆਂ ਥੱਲੇ ਤੁਸੀਂ ਕਰ ਲਓਗੀਆਂ।
ਬਹੁਤ ਕਰਨ ਨੂੰ
ਚਲੋ ਫਿਰ
ਹਾਂ,
ਲੈ ਲਿਆ।
ਚਾਚੂ, ਆ ਦੇਖੋ ਕਿੰਨੀ ਵਧੀਆ ਚੀਜ਼ ਆ ਆਹ। ਸਾਰੇ ਸਾਰਾ ਕੁਝ ਲੱਕੜ ਦਾ ਦੇਖ ਲਓ ਨਾਲੇ।
ਲੱਕੜ ਦੇ ਹੀ ਆ ਸਾਰੇ ਇਹ। ਹਾਂਜੀ, ਕਿਹਦਾ ਫੋਨ ਆਇਆ ਜੀ?
ਹਾਂ ਮੜੇ ਮਾਮੀ ਫੋਨ ਆਇਆ ਬਹੁਤ ਦੂਰ ਸੇ, ਪਰਦੇਸ ਸੇ।
ਹੈਲੋ। ਨਹੀਂ ਜੀ,
ਕਿੰਨਾ ਵਧੀਆ ਇਹ।
ਇਹ ਨਾ ਬੜੀਆਂ ਬੜੀਆਂ ਕੋਠੇ ਆ ਬੜੀਆਂ। ਹੈਲੋ ਮੈਂ ਵੀ ਕਰ ਰਹਾ, ਹੈਲੋ ਤਾਂ ਤੂੰ ਵੀ ਕਰ ਰਿਹਾ।
ਕਰਾਇਓ ਹੈਲੋ।
ਇਹਦੇ 'ਚ ਕੁਝ ਨਹੀਂ ਹੈਗਾ। Hello Hello.
hello.
Dial ਕਿਵੇਂ ਹੁੰਦਾ ਸੀ ਨਾ?
ਕੱਟ ਪੁੱਤ, ਛੱਡ ਦੇ, ਛੱਡ ਦੇ, ਰੱਖ ਦੇ, ਰੱਖ ਦੇ ਪੁੱਤ, ਫੋਨ ਆ ਜਾਊਗਾ ਕਿਸੇ ਦਾ।
ਡਾਇਲ ਕਿਵੇਂ ਹੁੰਦਾ?
ਨਹੀਂ, ਇਹਨਾਂ ਨੇ ਸੇਲਿੰਗ ਤੇ ਹੀ ਲਾਏ ਹੋਏ ਨਾ ਵੈਸੇ ਇਹ।
ਹਾਂ, ਆ ਜਾ।
ਡੈਡੀ, ਡਾਇਲ ਕਿਵੇਂ ਹੁੰਦਾ ਸੀ?
ਆਹਾਂ ਰੋਟੀਆਂ ਵਾਲਾ ਡੱਬਾ, ਕਿੰਨਾ ਕੁਛ ਆ।
ਆ ਰਿਕਸ਼ੇ ਆ ਗਏ ਛੋਟੇ ਛੋਟੇ।
ਰਿਕਸ਼ੇ ਰੁਕਸ਼ੇ ਜੇ ਆ ਗਏ ਇਹ। ਆਪਾਂ ਲੈ ਤਾਂ ਲਈਏ, ਆਪਣੇ ਸ਼ੁਭਰੇ ਨੂੰ ਛੱਡਣੇ ਨਹੀਂ। ਆਹ ਦੇਖੋ, ਦੇ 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 ਬਚ ਕਾਲੂ।
ਪੰਗਾ ਤਾਂ ਹੋਈ ਆ। ਲੈ ਹੁਣ ਇਹ ਕਹਿੰਦੀ ਦੇ ਦੇ ਦੇ। ਫੋਨ, ਫੋਨ ਕਹਿੰਦੀ, ਫੋਨ ਦੇ ਦੇ ਮੈਨੂੰ।
ਹੁਣ ਫੋਨ ਪਰੇ ਪੈ ਗਈ, ਦੇਖ ਲਾ।
ਚਲੋ ਆ ਜਾ।
ਤੋਪਾਂ ਵਗੈਰਾ ਵੀ ਪਈਆਂ ਉਰੇ।
ਆ ਜਾਓ।